ਸ੍ਰੀ ਮਲਕੀ ਸਿਪਾਹੀ ਜੀ ਜੀ ਦੀਆ ਮਾਵਾਂ ਦੇ ਜائے ਗੱਬਰੂਆਂ ਦੇ ਵੱਲੋਂ ਅਕਸਰ ਕੀ ਦੇਸ਼ਤੀ ਰਾਖੀ ਕਰਕੇ ਹੋਏ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਜਾਂਦੀ ਇਹ ਆਪਣੀ ਬਹਾਦਰੀ ਅਤੇ ਫਲਸਫਾ ਪ੍ਰਤੀ ਨਿਸ਼ਟਾ ਦੇ ਚਲਦਿਆਂ ਉਹ ਕਈ ਵਾਰ ਵੱਡੇ-ਵੱਡੇ ਸਨਮਾਨ ਪ੍ਰਾਪਤ ਕਰਨ ਦੇ ਇਤਿਹਾਸ ਦੁਹਰਾ ਚੁੱਕੇ ਨੇ ਅਜਿਹਾ ਹੀ ਇੱਕ ਇਤਿਹਾਸ ਨੇਲੇ ਪਿੰਡ ਸੇਖਵਾ ਦੇ ਮਲਕੀਤ ਸਿੰਘ ਨੇ ਦੁਹਰਾਇਆ ਜਿਸ ਦੇ ਬਦਲੇ ਉਸਨੂੰ ਦੇਸ਼ ਦਾ ਸਰਵੋੱਚ ਸਨਮਾਨ ਯਾਨੀ ਕੇ ਸ਼ੋਰੀਆ ਚੱਕਰ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵਰ ਲੋਕ ਦੇ ਦਿੱਤਾ ਗਿਆ ਉਹਦੇ ਇਸ ਸਨਮਾਨ ਨੂੰ ਪ੍ਰਾਪਤ ਕਰਨ ਉਪਰੰਤ ਮਲਕੀਤ ਸਿੰਘ ਪੁੱਤਰ ਦਰਿੰਦਰ ਸਿੰਘ ਕਾਚਪ ਨੇ ਜਤੀਕਾਰ ਸੇਖਵਾ ਵਿਖੇ ਪਹੁੰਚਿਆ ਜਿਤੇ ਕੀ ਢੋਲ ਤਮੱਕੇ ਵਜਾ ਕੇ ਤੇ ਬੋਲੀਆਂ ਪਾ ਕੇ ਉਸ ਦਾ ਨਿੱਗਾ ਸਵਾਗਤ ਕੀਤਾ ਗਿਆ ਮਲਕੀਤ ਸਿੰਘ ਦੇ ਘਰ ਦੇ ਵਿੱਚ ਉਸ ਤੇ ਸੰਵਾਦ ਦੇ ਲਈ ਲੋਟਾ ਤੇ ਹਾਰ ਪਾਏ ਗਏ ਤੇ ਘਰ ਪਹੁੰਚਣ ਤੇ ਉਸ ਦਾ ਮੂ ਮਿੱਠਾ ਕਰਵਾ ਕੇ ਅੋਸਤਾ ਸਵਾਗਤ ਹੈ ਕੀਤਾਗੇ। ਉਦੋਂ ਮਲਕੀਤ ਸਿੰਘ ਦੀ ਇਸ ਬਹਾਦਰੀ ਦੇ ਚਲਦਿਆਂ ਜਿੱਥੇ ਪਰਿਵਾਰਿਕ ਮੈਂਬਰ ਉਸਤੇ ਮਾਣ ਮਹਿਸੂਸ ਕਰ ਰਹੇ ਨੇ ਤਾਂ ਪਿੰਡ ਵਾਸੀ ਵੀ ਉਸੀ ਇਸ ਬਹਾਦਰੀ ਨੂੰ ਸਲਾਮ ਕਰਦੇ ਹੋਏ ਨਜ਼ਰ ਆਏ। ਇਸ ਮੌਕੇ ਬੋਲਦਿਆਂ ਮਲਕੀਤ ਸਿੰਘ ਨੇ ਦੱਸਿਆ ਕਿ 30 ਜਨਵਰੀ 2024 ਨੂੰ ਜਦੋਂ ਉਹ ਨਕਸਲਵਾਦੀਆਂ ਦੇ ਗੜਦਲਾ ਸੂਕਮਾ ਦੇ ਪਿੰਡ ਟੇਕਰ ਗੁੜਾ ਵਿਖੇ ਕੈਂਪ ਲਗਾ ਰਹੇ ਸਨ ਤਾਂ ਨਕਸਲੀਆਂ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਹਾਂਜੀ ਬਹੁਤ ਜ਼ਿਆਦਾ ਦਰਦ ਦੀ ਬਾਤ ਹੈ ਮਹਿਸੂਸ ਹੋ ਰਿਹਾ ਮੈਨੂੰ ਬਹੁਤ ਵਧੀਆ ਇਹਦਾ ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ ਹਾਂਜੀ ਬਹੁਤ ਵਧੀਆ ਲੱਗਾ ਇੱਕ ਘਟਨਾ 31 2024 ਨੂੰ ਵਜਦੀ ਹੈ ਮਤਲਬ ਕਿ ਆਪਾਂ بیس ਕੈਂਪ ਲਾਉਣ ਗਏ ਨਵਾਂ ਕੈਂਪ ਉੱਥੇ ਨਕਸਲੀਆਂ ਨੇ ਸਾਡੇ ਉੱਤੇ ਐਨਕਾਊਂਟਰ ਸ਼ੁਰੂ ਹੋ ਗਿਆ ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀਆਂ ਇੱਕ ਛਾਤੀ ਔਰ ਇੱਕ ਵੀਰੇ ਡੋਲੇ ਤੇ ਗੋਲੀ ਲੱਗੀ ਜੀ ਠੀਕ ਹੈ ਜੀ ਤੇ ਜਿਹੜੇ ਨਕਸਲੀ ਉਧਰੋਂ ਆਪਣੇ ਮੇਰੇ ਸਾਥੀ ਹਲਾ ਰਹੇ تھے ਉਹਨਾਂ ਨੂੰ ਰੋਕਿਆ ਹੋਰ ਪਿੱਛੇ ਪਿੱਛੇ ਭੇਜਿਆ ਉਹਨਾਂ ਇੱਕ ਬੰਦਾ ਇਹ ਆਪਣਾ ਪਰ ਉਹ ਬਾਤ ਵਿੱਚ ਹਸਪੀਟਲ ਚ ਜਾ ਕੇ ਡੈਥ ਹੋ ਗਿਆ ਹਾਂ ਜੇਸ਼ ਵਾਸਤੇ ਤੇ ਗਰਵ ਦੀ ਗੱਲ ਹੈ ਮਤਲਬ ਕਿ ਆਪਾਂ ਜਦ ਮੈਨੂੰ ਫੌਜ ਚ ਭਰਤੀ ਹੁੰਨੇ ਆ ਤੇ ਹਨ ਹਰ ਇੱਕ ਨੂੰ ਮੈਨੂੰ ਫੌਜ ਚ ਜਾ ਕੇ ਸੇਕਟਰ ਚੰਗੇ ਕੰਮ ਕਰਨੇ ਚਾਹੀਦੇ ਹਨ ਠੀਕ ਹੈ ਜੀ ਬਹੁਤ ਗਰਵ ਦੀ ਗੱਲ ਹੈ ਜਦ ਪਤਾ ਕਿ ਇਹ ਉਦੇ ਵਿੱਚ ਮੈਨੂੰ ਕਿ ਲਾਇਓ ਸੋਹਰੇ ਚੱਕਰ ਦੇ ਨਾਮ ਆਇਆ ਮੇਰਾ 15 ਕਸ 2024 ਦੇ ਵਿੱਚ ਆ ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ ਨੌਜਵਾਨੀ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਫੌਜ ਵੱਲ ਵੱਧ ਤੋਂ ਵੱਧ ਜਿਵੇਂ ਆਪਣੇ ਜਫੌਜ ਦੇ ਵਿੱਚ ਭਰਤੀ ਹੋਣ ਲਾਈਫ ਤੇ ਬਸ ਇਹ ਸੁਪਨੇ ਕਿ ਆਪਣੇ ਮਤਲਬ ਕਿ ਦੇਸ਼ ਦੀ ਸੇਵਾ ਕਰਦੇ ਰਹਾਂਗੇ ਮੈਂ ਉਹ ਤੇ ਹੀ ਮਲਕੀਤ ਸਿੰਘ ਦੇ ਘਰ ਪਹੁੰਚਣ ਤੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਜੋ ਖੁਸ਼ੀ ਦਾ ਮਾਹੌਲ ਸੀ ਉਹ ਉਹ ਦੇਖਿਆ ਹੀ ਬੜਦਾ ਸੀ ਉਸ ਵਾਸਤੇ ਹੀ ਕਹਿਣਾ ਚਾਹੀਦਾ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਖੁਸ਼ੀ ਮਨਾਉਣ ਲੱਗੇ ਹਾਂ ਉਸ ਵੇਲੇ ਕਿਵੇਂ ਸੋਚਣਾ ਮਿਲ ਗਿਆ ਤੁਹਾਨੂੰ ਸ਼ਾਮ ਨੂੰ 7 ਵਜੇ ਇਹਨਾਂ ਨੇ ਫੋਨ ਕੀਤਾ ਸੀ ਫਿਰ ਦੀਦੀ ਨੂੰ ਕੀਤਾ ਸੀ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇਦਾਂ ਤੇ ਫਿਰ ਜਗਦਾ ਮੰਮੀ ਰੋਣ ਲੱਗ ਗਏ ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ ਫਿਰ ਅਸੀਂ ਗੱਲ ਕੀਤੀ ਫਿਰ ਥੋੜਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜਾ ਠੀਕ ਹੈ ਉਸ ਵੇਲੇ ਤਾਂ ਮਨ ਭਰ ਗਿਆ ਪਰ ਜਦੋਂ ਸੋਹਰਿਆ ਚੱਕਰ ਦੇ ਵਾਸਤੇ ਨਾਮ ਅਨਾਉਂਸ ਹੋ ਰਿਹਾ ਹਾਂਜੀ ਉਦੋਂ ਵਧੀਆ ਲੱਗਿਆ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਦੇ ਮੋਹਰੇ ਹਾਂਜੀ ਮੋਸਲੇ ਜਿਹਦਾ ਕਹਿੰਦੇ ਨੇ ਰਾਸ਼ਟਰਪਤੀ ਦੇ ਰੇਸੀ ਸੋਹਰੇ ਚੱਕਰ ਤੁਹਾਨੂੰ ਕਿੰਨਾ ਕੋ ਮਹਿਸੂਸ ਹੋ ਰਿਹਾ ਸੀ ਮਾਨ ਹਾਂਜੀ ਬਹੁਤ ਵਧੀਆ ਲੱਗਿਆ ਲੋਤ ਮਾਣਾ ਮੈਨੂੰ ਮੇਰਾ ਵੀ ਸਾਡੇ ਪਰਿਵਾਰ ਦਾ ਇਹ ਨਾਮ ਆ ਰੋਸ਼ਨੀ ਪਿੰਡ ਦੇ ਵਿੱਚ ਮੇਰੇ ਸਾਹ ਪਿੰਡ ਦਾ ਹੀ ਪਿੰਡ ਦਾ ਹੀ ਨਾਮ ਕੋਈ ਹੋਰ ਵੀ ਹੈਗਾ ਸੋਹਰੇ ਚੱਕਰ ਪਿੰਡ ਦਾ ਹੋਰ ਨਹੀਂ ਕੋਈ ਹੈਗਾ ਇਹੋ ਹੀ ਹੈ ਸਿਰਫ ਮੈਨਰੇ ਸ਼ੁਰੂ ਵਿੱਚ ਜਦੋਂ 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 ਅਸੀਂ ਗਏ ਹਾਂ ਰਾਠਪੁਰੇ ਭਮੜਾ ਤਿੰਨ ਸਰਦਾਰ ਹੀ ਤਿੰਨ ਆ ਭੱਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸੋਰੀ ਜਕਰ ਮਰੇ ਜਦੋਂ ਇਹਨਾਂ ਨੇ ਲਿਆਰ ਅਸਪਤੀ ਬਹੁਤ ਬੜੀ ਖੁਸ਼ੀ ਹੋਈ ਹੈ ਮੈਂ ਇਹ ਮੁਰਤੋਂ ਹੀ ਰਹਾ ਏ ਇਹਨੇ ਭਰਤੀਆਂ ਵੇਖੀਆਂ ਬਾਅਦ ਚ ਵੀ ਚਲੋ ਮਤਲਬ ਵੀ ਬਾਅਦ ਚ ਸੀਆਰਪੀ ਜੋ ਹੋ ਗਿਆ ਫਿਰ ਇੱਥੇ ਆਪਣਾ ਮਿਹਨਤ ਕੀਤੀ ਕੋਬਰ ਕਮੰਡ ਹੋ ਜੋਗੀ ਉਧਰ ਦੇ ਪਿੰਡ ਵਾਸੀ ਵੀ ਮਲਕੀਤ ਸਿੰਘ ਦੇ ਉੱਪਰ ਮਾਣ ਮਹਿਸੂਸ ਕਰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮਲਕੀਤ ਸਿੰਘ ਨੇ ਆਪਣਾ ਫਰਜ਼ ਨਿਭਾਇਆ ਨਾਂ ਕੇ ਪ੍ਰੋਜੈਕਟਰ ਨਾਨਾ ਜੀ ਆਰਮੀ ਦੇ ਸੂਬੇ ਦਾ ਦੋ ਨ ਲੜਾਈਆਂ 65 ਘੱਟ ਲੜਾਈ ਲੜੀ ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ ਬਾਕੀ ਪਣਾਈਆਂ ਇਹਨਾਂ ਆਰਮੀ ਦੇ ਵਿੱਚ ਆ ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨ ਦੀ ਗੁੱਟੀ ਆ ਬਲ ਆਰਮੀ ਦੀ ਨਾਨਕ ਨਾਨਕ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਪਹਿਲਾ ਸਿੱਖ ਸਵਾਰ ਜਿੰਨੇ ਸੂਰਜ ਚੱਕਰ ਸਾਡੇ ਪਿੰਡ ਤੋਂ ਪ੍ਰਾਪਤ ਕੀਤਾ ਤੇ ਸਾਨੂੰ ਇੱਥੇ ਮਾਣ ਵੀ ਆ ਕਿ ਇਹਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸਹੀ ਸਲਾਮਤ ਲੈ ਕੇ ਤੇ ਮਾਨਿਆਂ ਸਾਨੂੰ ਘਰ ਪਿਆ ਜੀ ਤੇ ਅੱਜ ਫਿਰ ਕਿੱਦਾਂ ਦਾ ਸਵਾਗਤ ਜੀ ਸਾਨੂੰ ਬਹੁਤ ਵਧੀਆ ਲੱਗਾ ਜੀ ਬਹੁਤ ਸੋਹਣਾ ਬਹੁਤ ਵਧੀਆ ਪ੍ਰੋਗਰਾਮ ਏ ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਅਸੀਂ ਨੌਜਵਾਨ ਨੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਪੜ੍ਹ ਤੀਓ ਕਿ ਨੌਕਰੀਆਂ ਵੱਲ ਧਿਆਨ ਦਿਓ ਬੜਾ ਜਮਾਨ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ CRPF ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਾ ਇਹ ਨਗਰ ਦੇ ਵਿੱਚ ਪਹਿਲਾ ਜਵਾਨ ਜੋ ਸੂਰਿਆ ਚੱਕਰ ਲੈ ਕੇ ਆਇਆ ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰਿੰਕ ਤੇ ਪੈਨਸ਼ਨ ਆਏ ਨੇ ਪਰ ਅੱਜ ਬਹੁਤ ਮਾਣ ਹੈ ਨਗਰ ਦਾ ਨਾਮ ਉੱਚਾ ਕੀਤਾ ਨਗਰ ਨੂੰ ਬਹੁਤ ਬਹੁਤ ਵਧਾਈਆਂ ਨੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਨੇ ਜਵਬਾਨੀ ਟੀਵੀ ਦੇ ਲਈ ਹਰੀਸ਼ ਬਟਾਵੀ ਦੀ ਰਿਪੋਰਟ